ਸਵਾਗਤ ਹੈ ਵੀਰੇ। ਟਰੈਕਟਰਾਂ ਵੀਰਾਂ ਵਾਸਤੇ ਨਵੇਂ ਨਵੇਂ ਟਰੈਕਟਰ, ਬਾਈਆਂ ਦਾ ਸੇਲ ਦਾ ਕੰਮ ਹੈ। ਤੇ ਬਾਈ ਨਾਲ ਗੱਲ ਆ, ਵਧੀਆ।
ਹੋਰ ਠੀਕ ਠਾਕ?
ਹਾਂ, ਵਧੀਆ ਵਧੀਆ। ਤੇ ਕੀ ਗੱਲ ਬਾਈ ਇਹ ਟਰੈਕਟਰ?
ਇਹ 2014 ਲਗਾ 50 ਖੜਿਆ।
ਇਹ ਫਾਰਮ ਟਰੈਕ 60
ਝੋਟਾ ਗਿਆ।
ਫਾਰਮ ਟਰੈਕ 60 ਟਰੈਕਟਰ ਤੁਸੀਂ ਦੇਖ ਸਕਦੇ ਹੋ ਵਗੈਰਾ। ਤੇ ਜੇ ਟਾਇਰਾਂ ਦੀ ਹੈਗੀ ਹੈ?
ਟਾਇਰ 85 ਪਏ ਆ।
ਅੱਛਾ, ਠੀਕ ਹੈ।
916 ਵਾਲੇ। ਟਰੈਕਟਰ ਚੰਗਾ ਬਹੁਤ ਹੈ ਵੀ, ਪੂਰਾ ਘੈਂਟ।
ਵਾਲਾ ਹੈ, 14 ਮਾਡਲ ਆ।
ਹਾਂ, ਝੋਟੇ। ਹੂੰ।
ਆਪਣਾ ਮਕਸਦ ਵੀ ਮੰਨ ਕੇ ਵੀਡੀਓ ਨੂੰ ਸਟਾਰਟ ਕੀਤੀ ਦੱਸ ਦਈਏ, ਆਪਣਾ ਮੋਟੇ ਮੋਟੇ ਦੱਸ ਦਿੰਦੇ ਆ ਵੀ ਬਾਹਲੇ ਪੰਪ ਜੇ ਤਾਂ ਮਾਰਦੇ ਨੇ ਵੀ ਇੱਥੇ ਆ ਟਰੈਕਟਰ ਖੜਾਗਾ, ਜੇ ਤੁਹਾਡੇ ਫਿੱਟ ਠੀਕ ਆ ਨਾ। ਤੇ ਆਪਣਾ ਮਕਸਦ ਐਂ ਆ ਵੀ ਤੁਹਾਨੂੰ ਇੰਨਾ ਕੁ ਦੇ ਦੇ ਵੀ ਆਹ ਟਰੈਕਟਰ ਬਾਈ ਦਾ ਵਿਕਿਆ ਹੋਊਗਾ, ਬਾਕੀ ਤੁਸੀਂ ਦੇਖਣਾ ਪਰਖ ਤੁਹਾਡੀ ਜ਼ਿੰਮੇਵਾਰੀ ਹੈ। ਤੇ 14 ਮਾਡਲ ਤੇ ਤੁਸੀਂ ਦੇਖ ਸਕਦੇ ਹੋ। ਰੇਟ ਵਗੈਰਾ ਬਾਈ ਇਹਦਾ?
ਇਹਦਾ 485।
ਠੀਕ ਆ ਬਾਈ। ਤੇ ਬਾਅਦ ਆ ਜਾਣੇ ਵੀਰੇ 54 10 ਤੇ ਇੱਕ ਬਾਈ ਲਵੇ ਵੀਰੇ 10 ਕਿਹੜਾ ਪੀ ਪਟਿਆਲਾ ਨੰਬਰ ਆ। ਇਹ ਕਿੰਨਾ ਮਾਡਲ ਆ ਬਾਈ?
ਇਹ 2009 ਮਾਡਲ ਆ।
ਅੱਛਾ, ਤੁਸੀਂ ਦੇਖ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ। ਮਾਡਲ ਟਾਇਰ ਰੇਡੀਅਲ ਨੇ ਵੀਰੇ ਲਾਈਨਸ ਦੇ। ਕੀ ਗੱਲਬਾਤ ਆ ਟਰੈਕਟਰ ਦੀ ਰਿੰਕੂ?
ਫੁੱਲ ਘੰਟਾ ਟਾਇਰ ਨੇ, ਲੱਖ ਰੁਪਏ ਨਵੇਂ ਵਿਚਾਰੇ।
ਅੱਛਾ,
ਹਾਂ।
ਜੇ ਕਿਸੇ ਸੱਜਣ ਨੇ 54 ਦਾ ਲੈਣਾ, ਬਾਈ ਦਾ ਅਸੀਂ ਨੰਬਰ ਸਕਰੀਨ ਤੇ ਆ, ਰੇਟ ਵਗੈਰਾ ਵੀ ਫੋਨ ਤੇ ਕਰੂ ਬਾਈ। ਤੇ ਉਦੋਂ ਬਾਅਦ ਕਰ ਲਾਂਗੇ ਵੀਰੇ ਗੱਲ ਹਿੰਦੁਸਤਾਨ ਦੀ। ਇਹ ਕਿੰਨਾ ਮਾਡਲ ਆ ਬਾਈ?
ਇਹ 2017 ਮਾਡਲ ਆ, ਟਾਇਰ ਚਾਰੇ ਨਵੇਂ ਨੇ, ਟਰੈਕਟਰ ਇਹਨਾਂ ਦਾ ਸਾਰਾ।
2017 ਮਾਡਲ ਆ।
ਹੂੰ।
ਐਂਪ ਪੰਪ ਛਾਤਰੀ ਛੂਤਰੀ ਲੱਗੀ ਹੋਈ ਆ ਬਾਈ, ਟਾਇਰ ਟੂਰ ਨਵੇਂ ਨੇ,
ਮੈਂ ਜਿਵੇਂ ਖੜਿਆ ਹੀ ਦੇਵਾਂਗੇ।
ਜਿਵੇਂ ਖੜਾ ਐਵੇਂ ਦੇ ਦੇਣਾ। ਜੇ ਕਿਸੇ ਸੱਜਣ ਨੇ ਹਿੰਦੁਸਤਾਨ, ਰਿੰਕੂ ਕੁਮਾਰ ਬਾਈ ਦਾ ਨਾਮ ਹੈ ਇਹਦਾ, ਸਕਰੀਨ ਤੇ ਬਾਈ ਨਾਲ ਕਰ ਲਿਓ ਸੰਪਰਕ। ਉਦੋਂ ਗਾਹਾਂ ਆ ਗਿਆ ਵੀਰੇ ਅਵੈਂਜਰ 65 4x4। ਇਹ ਕਿੰਨਾ ਮਾਡਲ ਆ ਬਾਈ?
ਇਹ 2021 ਮਾਡਲ ਆ।
ਅੱਛਾ, 4x4।
ਹਾਂ,
ਇਹ ਕੀ ਗੱਲਬਾਤ ਆ ਬਾਈ?
ਇਹ ਮੰਨ ਕੇ ਚੱਲ ਦੋਏ ਹਿੱਸੇ ਕਰਾਰ ਹੁੰਦੇ ਨੇ।
ਠੀਕ ਹੈ,
ਹੈਗਾ ਕਲੱਚ ਨਹੀਂ ਖੁੱਲਿਆ।
ਇਹਦਾ ਰੇਟ ਤੇ?
ਹੁਣ ਤੇ ਦਸ ਚਾਰੇ ਨਵੇਂ।
ਚਾਰੇ ਟਾਇਰ ਵੀਰੇ ਰੇਟ ਇਹਦਾ ਵੀ ਬਾਈ ਫੋਨ ਤੇ ਕਰ ਲੂਗਾ। ਜਿਹੜੇ ਸੱਜਣ ਆਈਟਮ ਚਾਹੀਦੀ ਆ ਉਹ ਫੋਨ ਕਰ ਲਿਓ, ਤੁਹਾਨੂੰ ਮਿਲ ਜੂਗਾ। ਉਦੋਂ ਆ ਗਿਆ ਵੀਰੇ 56 30 ਫੋਰਡ, ਇਹਦੀ ਵੀ ਬੜੀ ਅੱਜ ਕੱਲ ਇਹ ਬਹੁਤ ਘੱਟ ਪੀਸ ਨੇ। ਮਾਡਲ
ਇਹ 2000 ਇਹ 98 ਮਾਡਲ ਆ।
98।
ਟਰੈਕਟਰ ਸਾਰਾ ਇਹਨਾਂ ਦਾ ਜਿੰਨਾ ਹੈਗਾ ਜੈਨੂਇਨ ਆ।
ਪੰਜਾਬ ਨੰਬਰ ਆ ਵੀਰੇ, ਦੇਖ ਸਕਦੇ ਹੋ ਤੁਸੀਂ, ਛਤਰੀ ਛੁਤਰੀ ਉਹੀ ਲੁੱਕ ਹੈ। ਬਾਹਲੀਆਂ ਗੱਲਾਂ ਹੀ ਨਹੀਂ
ਇੱਕ ਆਹ ਦੋ ਕੁ ਗੁੱਡੀਆਂ ਜਿਹੀਆਂ ਪੱਠੀਆਂ ਨੂਰੇ ਆ ਕੇ ਬੰਦਾ ਐ ਨਾ ਕਹੇ ਨਾ ਵੀ ਟਾਇਰ ਆਏ ਨੇ।
ਜੀ, ਤੁਹਾਨੂੰ ਦੱਸਤੀ।
ਉਹ ਟਰਾਲੀ 'ਚ ਫਸੀ ਹੋਈ ਨੇ।
ਆ ਦੋ ਗੁੱਡੀਆਂ ਤੇ ਮੰਨ ਚੱਲ ਤੁਹਾਡੇ ਸਾਹਮਣੇ ਜੋ ਕੰਡੀਸ਼ਨ।
ਬਾਕੀ ਓਕੇ ਆ ਸਾਰਾ।
ਉਦੋਂ ਆ ਵੀਰੇ 5630 ਨਿਊ ਬਿਨਾ CRD ਵਾਲਾ ਇਹ।
ਹਾਂ, 2000 ਮਾਡਲ ਆ।
ਕਿੰਨਾ ਮਾਡਲ ਹੈ? 19 ਨੰਬਰ ਵੀ।
ਨਹੀਂ, ਇਹਦਾ ਸਾਰੇ।
ਅੱਛਾ, ਦੇਖ ਸਕਦੇ ਹੋ ਵੀਰੇ, ਟਾਇਰ ਇਹਦੇ ਵੀ ਨਵੇਂ ਨੇ।
ਹਾਂ,
ਬਾਕੀ ਮੋਟੀ ਮੋਟੀ ਜਾਣਕਾਰੀ ਤੁਹਾਨੂੰ ਦੱਸ, ਹਰੇਕ ਬੰਦੇ ਦਾ ਟੀਮ ਤੇ ਉਵੇਂ ਵੀਡੀਓ ਘੜੀਸਣ ਦਾ ਕੋਈ ਫਾਇਦਾ ਨਹੀਂ।
ਲੈ ਲਾਂਗੇ ਕੋਈ ਨਾ ਇਹਦੇ ਨਾਲ ਦੇ ਕਰਦਾ ਮੈਂ ਇੱਕ ਮਿੰਟ ਵੀਡੀਓ ਪਾ ਰਿਹਾ।
ਤੇ ਆਪਣਾ ਮਕਸਦ ਬਸ ਉਹੀ ਆ, ਵਾਰੀ ਵਾਰੀ ਇੱਕੋ ਗੱਲ ਵੀ ਤੁਹਾਨੂੰ ਦੱਸ ਦਈਏ ਵੀ ਆਪਣੇ ਲਵੇ ਇੰਨੇ ਟਰੈਕਟਰ ਹੈਗੇ ਤੇ ਬਾਕੀ ਦੋ ਚਾਰ ਟਰੈਕਟਰ ਉਰਾਂ ਪਰਾਂ ਵੀ ਖੜੇ। ਜੇ ਕਿਸੇ ਬਾਈ ਨਵਾਂ ਟਰੈਕਟਰ ਵਿੱਚ ਆਉਣਾ ਬਾਈ, ਉਹ ਵੀ ਕੱਟ ਲੂਗਾ।
ਆ ਵੀ ਦਿਖਾਏ, 60 ਟਾਇਰ ਨਵੇਂ ਪਾਉਣੇ ਮੂਰਲੇ ਦੇ।
ਇੱਕ ਆ ਸਾਡਾ ਬਾਈ, ਇਹ ਕੀ ਕੀ ਗੱਲ?
ਇਹ ਵੀ 2000 ਮਾਡਲ ਹੈਗਾ ਤੇ ਚੇਂਜਰ ਕਰੋ ਹਿੱਸੇ ਦੋ ਹੀ ਲੱਗੇ ਹੋਏ ਇਹਦੇ ਵੀ। ਟੂਰ ਨਵੇਂ ਨੇ, ਪੂਰਾ ਘੈਂਟ ਟਰੈਕਟਰ ਚ ਖੁੱਲਿਆ ਖਾਲਿਆ ਕਿਤੋਂ ਨਹੀਂ ਵੀ।
ਠੀਕ ਹੈ।
ਹਾਂ, ਕਿਉਂ ਜਿਹਨੇ ਫਾਰਮ ਟਰੈਕ ਲੈਣਾ ਉਹ ਹੁੰਦੇ ਨੇ ਬੰਦੇ ਦੇ ਫਾਰਮ ਟਰੈਕ ਦੀ।
ਬਾਈ ਲੈ ਬਾਈ, ਜ਼ਿਆਦੇ ਮੰਨ ਕੇ ਵੱਡੇ ਟਰੈਕਟਰ ਹੁੰਦੇ ਨੇ 4x4 ਹਰਿਆਣਾ ਸ਼ੌਂਕ ਹੈਗਾ। ਜੇ ਕਿਸੇ ਨੇ 4x4 60 65 ਲੈਣਾ, ਬਾਈ ਨਾਲ ਕਰ ਲਿਓ ਕੰਟੈਕਟ। ਐਡਰੈਸ ਕੀ ਆ ਬਾਈ ਆਪਣਾ?
ਆਪਣਾ ਸੁਨਾਮ ਤੇ ਸੰਗਰੂਰ ਦੇ ਵਿਚਾਲੇ ਕਲਾਰ ਖੁਰਦ ਪਿੰਡ ਆ ਵੀਰੇ।
ਅੱਛਾ,
ਇਹਨਾਂ ਚੌਂਕ ਵੀ ਕਿਲੋਮੀਟਰ ਦਾ।
ਰਿੰਕੂ ਨਾਮ ਆ ਬਾਈ ਬਾਈ ਦਾ, ਪਾਣੀ ਵਾਲੀ ਟੈਂਕੀ ਲਵੇ ਘਰ ਆ। ਤੇ ਨੰਬਰ ਕਿੰਨਾ ਬਾਈ?
9855362271।
ਠੀਕ ਹੈ ਵੀਰੇ, ਬਾਕੀ ਬਾਈ ਦਾ ਨੰਬਰ ਵੀਰੇ ਸਕਰੀਨ ਤੇ ਚੱਲ ਰਿਹਾ ਹੈਗਾ। ਜੇ ਕਿਸੇ ਵੀ ਸੱਜਣ ਨੇ ਕੋਈ ਵੀ ਟਰੈਕਟਰ ਲੈਣਾ, ਇਹਨਾਂ ਤੋਂ ਬਿਨਾਂ ਵੀ ਫੋਨ ਕਰ ਲਿਓ, ਹੋਰ ਵੀ ਖੜੇ ਨੇ। ਜੇ ਕਿਸੇ ਨੇ ਆਪਣਾ ਪੁਰਾਣਾ ਵਿੱਚ ਕਟਾਉਣਾ, ਉਹ ਵੀ ਕੱਟ ਲਾਂਗੇ। ਧੰਨਵਾਦ ਸਾਰੇ ਭਰਾਵਾਂ ਦਾ।